ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ, ਆਦਾਬ। ਅੱਜ ਆਪਣੇ ਕੋਲ ਪਹੁੰਚੇ ਹੈ PI company ਵੱਲੋਂ ਡਾਕਟਰ ਖੁਸ਼ਪ੍ਰੀਤ ਸਿੰਘ, ਜੋ ਅੜੀਅਲ ਗੁੱਲੀ ਡੰਡੇ ਦੇ ਹੱਲ ਦੇ ਸੰਬੰਧ ਦੇ ਵਿੱਚ ਆਪਣੇ ਪਿੰਡ ਪਹੁੰਚੇ ਆ, ਕਿਉਂਕਿ ਕਿਸਾਨ ਜਿਹੜੀਆਂ ਰਵਾਇਤੀ ਦਵਾਈਆਂ ਨੇ ਗੁੱਲੀ ਡੰਡੇ ਨੂੰ ਮਾਰਨ ਵਾਲੀਆਂ, ਚਾਰ ਚਾਰ ਪੰਜ ਪੰਜ ਸਪਰੇਅ ਕਰਕੇ ਥੱਕ ਗਏ। ਪਿਛਲੇ 4-5 ਸਾਲਾਂ ਤੋਂ ਜੋ ਡਾਕਟਰ ਸਾਹਿਬ ਦਾ ਤਜਰਬਾ ਹੈ, PI ਨੇ ਜੋ AWKIRA ਦਵਾਈ ਇੰਟਰੋਡਿਊਸ ਕਰਾਈ ਸੀ, ਉਹਦੇ ਵਿੱਚ ਉਹਦੀ ਟੈਕਨੀਕਲ ਡੋਜ਼ ਕਿੰਨੀ ਹੈ, ਸਪਰੇਅ ਕਰਨ ਦੀ ਟੈਕਨੀਕ ਬਾਰੇ ਡਾਕਟਰ ਸਾਹਿਬ ਦੱਸਣਗੇ। ਹਾਂਜੀ ਡਾਕਟਰ ਸਾਹਿਬ, ਜੀ ਆਇਆਂ ਨੂੰ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਸ਼ੁਕਰੀਆ। ਔਰ ਆਪਾਂ ਜੇ AWKIRA ਦੀ ਗੱਲ ਕਰਦੇ ਹਾਂ PI company ਦੀ, ਤੋਂ ਕਾਫੀ ਲੰਮੇ ਸਮੇਂ ਤੋਂ ਜਿੱਦਾਂ ਆਪਾਂ ਜਾਣਦੇ ਹਾਂ ਕਿ ਖੇਤਾਂ ਦੇ ਵਿੱਚ ਗੁੱਲੀ ਡੰਡੇ ਦੀ ਲੰਮੀ ਜਿਹੜੀ ਪ੍ਰੋਬਲਮ ਕਾਫੀ ਵੱਧਦੀ ਜਾ ਰਹੀ ਸੀ, ਤੋਂ PI company ਇੱਕ ਵਧੀਆ ਉਪਰਾਲਾ ਲੈ ਕੇ ਆਈ ਸੀ ਕਿਸਾਨ ਵੀਰਾਂ ਲਈ, AWKIRA and ਬੰਕਰ। ਇਸ ਨੂੰ ਤੁਸੀਂ ਯੂਜ਼ ਕਿਸ ਤਰੀਕੇ ਨਾਲ ਕਰਨਾ, ਕੀ ਕੀ ਸਾਵਧਾਨੀਆਂ ਵਰਤਣੀਆਂ। ਸਭ ਤੋਂ ਪਹਿਲਾਂ ਆਪਾਂ ਡੋਜ਼ ਦੀ ਗੱਲ ਕਰ ਲੈਂਦੇ ਹਾਂ। AWKIRA ਦੀ ਜੋ ਡੋਜ਼ ਹੈਗੀ ਆ ਪ੍ਰਤੀ ਕਿੱਲੇ ਦੀ, ਉਹ ਹੈਗੀ ਆ 60 ਗ੍ਰਾਮ। ਨਾਲ ਤੁਸੀਂ ਕੀ ਕਰਨਾ ਹੈ, 2 ਲੀਟਰ ਬੰਕਰ ਜਿਹੜੀ ਹੈਗੀ ਆ ਇਹਦੇ ਨਾਲ ਮਿਲਾ ਕੇ ਖੇਤ ਦੇ ਵਿੱਚ ਕਰਨੀ ਹੈ। ਖੇਤ ਦੇ ਵਿੱਚ ਕਰਨ ਤੇ ਆਪਾਂ ਕਿਸ ਤਰੀਕੇ ਦੇ ਜਿਹੜੇ ਹੈਗੀਆਂ ਸਾਵਧਾਨੀਆਂ ਵਰਤਣੀਆਂ। ਖੇਤ ਜਿਹੜਾ ਹੈਗਾ ਆਪਣਾ ਵਧੀਆ ਤਿਆਰ ਕੀਤਾ ਹੋਣਾ ਚਾਹੀਦਾ, ਪਰਾਲੀ ਉਹਦੇ ਵਿੱਚ ਬਿਲਕੁਲ ਘੱਟ ਹੋਣੀ ਚਾਹੀਦੀ ਹੈ। ਕਣਕ ਬੀਜਣ ਤੋਂ ਜਿਹੜਾ ਹੈਗਾ ਇਹ 72 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਹੈਗੀ ਆਪਾਂ ਸਪਰੇਅ ਕਰਨੀ ਹੈ। ਸਪਰੇਅ ਜੋ ਹੈਗੀ ਆ, ਸਪਰੇਅ ਕਰਦੇ ਦੌਰਾਨ ਆਪਾਂ ਪਾਣੀ ਦੀ ਵਰਤੋਂ ਜਿਹੜੀ ਕਰਨੀ ਹੈ, ਉਹ 200 ਲੀਟਰ ਘੱਟੋ ਘੱਟ ਜਿਹੜਾ ਹੈਗਾ ਪਾਣੀ ਹੋਣਾ ਚਾਹੀਦਾ। ਉਸ ਤੋਂ ਬਾਅਦ ਕੀ ਹੈ, ਕਣਕ ਦੀ ਬਿਜਾਈ ਵੀ ਕਰ ਲਈ ਆਪਾਂ, 72 ਘੰਟੇ ਦੇ ਅੰਦਰ ਅੰਦਰ ਦਵਾਈ ਵੀ ਕਰ ਲਈ, ਬੂਮ ਦੇ ਨਾਲ ਆਪਾਂ 200 ਲੀਟਰ ਪਾਣੀ ਵੀ ਲਗਵਾਤਾ। ਉਸ ਤੋਂ ਬਾਅਦ ਕੀ ਹੈ, ਜਦੋਂ ਕਣਕ ਆਪਣੀ ਬਿਜਾਈ ਤੋਂ 20-22 ਦਿਨਾਂ ਦੀ ਹੋ ਜਾਂਦੀ ਹੈ, ਤਾਂ ਉਸ ਟਾਈਮ ਤੇ ਜਿਹੜਾ ਹੈਗਾ ਆਪਾਂ ਖੇਤ ਦੇ ਵਿੱਚ ਪਾਣੀ ਲਗਾਉਣਾ। ਪਾਣੀ ਲਗਾਉਣ ਤੋਂ ਬਾਅਦ ਹੀ ਜਿਹੜੀ ਹੈਗੀ ਆ ਇਹ ਦਵਾਈ ਐਕਟਿਵ ਹੁੰਦੀ ਹੈ, ਜਿਹਦੇ ਨਾਲ ਕਿ ਆਪਣਾ ਗੁੱਲੀ ਡੰਡਾ ਜਿਹੜਾ ਹੈਗਾ ਉੱਗਰਿਆ ਹੁੰਦਾ ਜਾਂ ਉੱਗਣ ਵਾਲਾ ਹੁੰਦਾ, ਉਹ ਸਾਰਾ ਜਿਹੜਾ ਹੈਗਾ ਇਹਦੇ ਨਾਲ ਜਿਹੜਾ ਹੈਗਾ ਕੰਟਰੋਲ ਦੇ ਵਿੱਚ ਆਉਂਦਾ। ਪਾਣੀ ਲੱਗਣ ਤੋਂ ਬਾਅਦ ਜਿਹੜੀ ਇਹ ਐਕਟਿਵ ਹੁੰਦੀ ਹੈ, ਪਹਿਲੇ ਪਾਣੀ ਤੇ ਵੀ ਐਕਟਿਵ ਹੋਏਗੀ, ਦੂਸਰੇ ਪਾਣੀ ਤੇ ਵੀ ਜੋ ਗੁੱਲੀ ਡੰਡਾ ਉੱਗਰੇਗਾ ਉਹਨੂੰ ਵੀ ਜਿਹੜਾ ਹੈਗਾ ਇਹ ਕੰਟਰੋਲ ਕਰਨ ਦੀ ਜਿਹੜੀ ਹੈਗੀ ਸ਼ਮਤਾ ਰੱਖਦੀ ਹੈ। ਬਾਕੀ ਕੁਲਦੀਪ ਸ਼ਰਮਾ ਜੀ ਜਿਹੜੇ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਜਿਹੜੀ ਹੈਗੀ ਦਵਾਈ ਯੂਜ਼ ਕਰ ਰਹੇ ਨੇ। ਇੱਕ ਕਿਸਾਨੀ ਲੈਵਲ ਤੇ, ਇੱਕ ਕਿਸਾਨੀ ਪੱਧਰ ਤੇ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਹੋਰ ਜਿਹੜੀਆਂ ਇਹਨਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਸਾਵਧਾਨੀਆਂ ਆਪਾਂ ਕਿਹੜੀਆਂ ਲੈਣੀਆਂ, ਉਹ ਅੱਗੇ ਇਹ ਕੁਲਦੀਪ ਸ਼ਰਮਾ ਜੀ ਆਪਾਂ ਨੂੰ ਦੱਸਣਗੇ। ਹਾਂਜੀ।
ਹਾਂਜੀ, ਜਿਹੜੀਆਂ ਥਿਓਰੈਟਿਕ ਗੱਲਾਂ ਅਲੱਗ ਹੁੰਦੀਆਂ, ਪ੍ਰੈਕਟੀਕਲ ਜਿਹੜੀ ਫੀਲਡ ਪ੍ਰੈਕਟਿਸ ਹੈ ਉਹ ਅਲੱਗ ਹੁੰਦੀ ਹੈ। ਇੱਕ ਤੇ ਆਪਾਂ ਇਸ ਦੇ ਵਿੱਚ ਜਿਹੜਾ ਮਿੱਟੀ ਦੀ ਵਾਹੀ ਹੈ, ਬਰੀਕ ਵਾਹਨ ਰੱਖਣਾ ਹੈ, ਉਸ ਦੇ ਵਿੱਚ ਜਿਹੜਾ ਵੀ ਆਪਣਾ ਸਟਰਾ ਵਗੈਰਾ ਜੋ ਰਹਿੰਦ ਖੂੰਹਦ ਹੈ ਉਹ ਮਤਲਬ ਘੱਟ ਤੋਂ ਘੱਟ ਹੋਵੇ। ਜੇ ਇਸ ਦੇ ਵਿੱਚ ਪਰਾਲ ਜ਼ਿਆਦਾ ਹੋਵੇਗਾ, ਦਵਾਈ ਨੂੰ ਐਬਜ਼ੋਰਬ ਕਰ ਲੂਗਾ। ਦਵਾਈ ਜਿਹੜੀ ਮਿੱਟੀ ਦੇ ਸੰਪਰਕ ਦੇ ਵਿੱਚ ਆਵੇਗੀ, ਉਹੀ ਦਵਾਈ ਗੁੱਲੀ ਡੰਡੇ ਦਾ ਨਾਸ਼ ਦਾ ਕਾਰਨ ਬਣੇਗੀ। ਜੋ ਦਵਾਈ ਪਰਾਲੀ ਦੇ ਉੱਪਰ ਚਲੀ ਗਈ, ਉਸ ਦਵਾਈ ਨੇ ਕੋਈ ਮਤਲਬ ਆਪਣਾ ਕੰਮ ਨਹੀਂ ਕਰਨਾ, ਉਹ ਤਾਂ ਇੱਕ ਪੈਸੇ ਦੀ ਬਰਬਾਦੀ ਹੈ। ਸੋ ਆਪਣੇ ਪਹਿਲਾਂ ਪਰਾਲੀ ਨੂੰ ਉੱਥੋਂ ਖੇਤ ਦੇ ਵਿੱਚੋਂ ਕੱਢੋ ਜਾਂ ਉਹਨੂੰ ਡੂੰਘੀ ਵਾਹ ਕੇ ਰਿਵਰਸੀਬਲ ਪਲੋ ਨਾਲ ਦੱਬੋ। ਖੇਤ ਦੇ ਵਿੱਚ ਉੱਪਰਲੀ ਸਤਹਿ ਦੇ ਉੱਪਰ ਮਿੱਟੀ ਹੋਵੇ, ਮਿੱਟੀ ਦੀ ਬਰੀਕ ਪਰਤ ਹੋਵੇ, ਉਹਦੇ ਵਿੱਚ ਡਲੀਆਂ ਨਾ ਹੋਣ, ਕਿਉਂਕਿ ਸਪਰੇਅ ਦੀ ਫਰੀਕੁਐਂਸੀ ਜ਼ਰੂਰੀ ਹੈ। ਜੇ ਆਪਾਂ ਫਰੀਕੁਐਂਟਲੀ ਸਪਰੇਅ ਕਰਾਂਗੇ, ਸਾਰੇ ਮਤਲਬ ਬਰਾਬਰ ਸਪਰੇਅ ਹੋਊਗਾ, ਫਿਰ ਇਹ ਦਵਾਈ ਦੀ ਐਫੀਸ਼ੀਐਂਸੀ ਵੱਧਦੀ ਹੈ, ਨਹੀਂ ਦਵਾਈ ਦੀ ਐਫੀਸ਼ੀਐਂਸੀ ਘੱਟ ਜਾਂਦੀ ਹੈ। ਇੱਕ ਵੱਟਾਂ ਆਪਾਂ ਜਿਸ ਦਿਨ ਕਣਕ ਬੀਜ ਲਈ, ਨਾਲ ਦੀ ਨਾਲ ਵੱਟਾਂ ਪਾ ਕੇ ਉਹਨਾਂ ਦੇ ਸਿਰੇ ਮਿਲਾ ਕੇ, ਉਸ ਤੋਂ ਬਾਅਦ ਜੇ ਮਿੱਟੀ ਦੇ ਵਿੱਚ ਹਿਲ ਜੁਲ ਨਹੀਂ ਕਰਨੀ, ਤਾਂ ਕਿ ਦਵਾਈ ਆਪਣੀ ਜਿੱਥੇ ਦਵਾਈ ਪਈ ਹੈ ਉੱਥੇ ਪਈ ਰਵੇ। ਜਿਸ ਦਿਨ ਪਾਣੀ ਲੱਗੂਗਾ ਆਪਣਾ, ਪਹਿਲਾਂ ਦਵਾਈ ਐਕਟੀਵੇਟ ਹੋ ਕੇ ਗੁੱਲੀ ਡੰਡੇ ਨੂੰ ਮਾਰਨਾ ਸ਼ੁਰੂ ਕਰ ਦੇ। ਇਹਨਾਂ ਹੀ ਗੱਲਾਂ ਨਾਲ ਸਭ ਦਾ ਧੰਨਵਾਦ। ਹੱਸਦੇ ਰਹੋ, ਆਬਾਦ ਰਹੋ। ਜੈ ਹਿੰਦ।
ਜੈ ਹਿੰਦ।